ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਆਪਾਂ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਘੋੜੀ ਲੈ ਕੇ ਆਏ ਆ। ਬਾਕੀ ਮਿੱਤਰੋ, ਕੱਦ ਕਾਠ ਚੰਗਾ ਘੋੜੀ ਦਾ, ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਬਾਕੀ ਮਿੱਤਰੋ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਕਰਦੇ ਆ ਮਿੱਤਰੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਇਕਾਹਠ ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਚੁਤਾਲੀ ਮਹੀਨੇ ਉਮਰ ਦੱਸੀ ਆ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ, ਵਧੀਆ ਚੰਗੇ ਨੁਕਰੇ ਘੋੜੇ ਤੋਂ। ਤੇ ਬਾਕੀ ਮਿੱਤਰੋ, ਰੇਟ ਬਾਈ ਹੋਰੇ ਤਿੰਨ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਹੋ ਜੂ ਥੋੜਾ ਬਹੁਤਾ ਮਾਣ ਤਾਣ। ਤੇ ਕਰਨਾਲ ਹਰਿਆਣਾ ਏਰੀਆ ਬਾਈ ਹੋਰਿਆਂ ਦਾ, ਪਿੰਡ ਫਰੀਦਪੁਰ। ਤੇ ਇੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਦਾ ਮਿੱਤਰੋ। ਸੱਤ ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਹੈ ਜੀ, ਵਧੀਆ ਚੰਗੇ ਨੁਕਰੇ ਘੋੜੇ ਤੋਂ। ਇਕਾਹਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਚੁਤਾਲੀ ਮਹੀਨੇ ਉਮਰ ਦੱਸੀ ਆ, ਤੇ ਕਰਨਾਲ ਹਰਿਆਣਾ ਏਰੀਆ ਬਾਈ ਹੋਰਿਆਂ ਦਾ, ਪਿੰਡ ਫਰੀਦਪੁਰ। ਤੇ ਤਿੰਨ ਲੱਖ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ। ਬਾਕੀ ਰਾਈਡਿੰਗ ਦੀ ਘੋੜੀ ਪਾਸ ਹੈ ਜੀ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਪੁੱਛ ਲਿਓ ਜੀ। ਤੇ ਬਾਕੀ ਜੇ ਕੋਈ ਹੋਰ ਪ੍ਰਮੋਸ਼ਨ ਵਗੈਰਾ ਦੀ ਕਾਸੇ ਦੀ ਵੀ ਵੀਡੀਓ ਕਰਾਉਣੀ ਹੋਈ ਮਿੱਤਰੋ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।